Pind kale ke ਬਲੌਜ। ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਆਪਣੇ ਨਾਲ ਜੁੜਨ ਦਾ। ਹੋਰ ਸੁਣਾਓ ਜੀ, ਤੁਸੀਂ ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਤੇ ਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਬਲੌਜ ਬਣ ਕੇ ਰੈਡੀ ਹੋਇਆ ਸੀ। ਉਹਨਾਂ ਦਾ ਫੋਨ ਕਾਲ ਆਇਆ ਸੀ ਵੀ ਅਸੀਂ ਲੈ ਕੇ ਜਾਵਾਂਗੇ, ਤੇ ਮੈਂ ਕਿਹਾ ਚਲੋ ਪਹਿਲਾਂ ਮੈਂ ਆਪਦੇ, ਤੁਹਾਨੂੰ ਪਤਾ ਵੀ ਜਾਂ ਕੂਰੀਅਰ ਕਰਵਾਉਣ ਤੋਂ ਜਾਂ ਲੋਕਲ ਵੀ ਮੈਂ ਪਹਿਲਾਂ ਤੁਹਾਨੂੰ ਦਿਖਾਉਣੀ ਹੁੰਦੀ ਆ। ਤੇ ਇਹ ਮੈਂ ਤੁਹਾਨੂੰ ਦਿਖਾਉਣੀ ਆ ਬਲੌਜ ਬਣ ਕੇ ਰੈਡੀ ਹੋਇਆ। ਤੁਸੀਂ ਵੀ ਬਣਵਾਉਣਾ ਹੋਵੇ ਬਲੌਜ, ਜਾਕਟ, ਕੋਟੀ, ਕੁਛ ਵੀ ਬਣਵਾਉਣਾ ਹੋਵੇ, ਤੁਸੀਂ ਆਪਦੀ ਆਰਡਰ ਬੁੱਕ ਕਰਵਾ ਸਕਦੇ ਹੋ। ਤੁਹਾਨੂੰ ਪਤਾ ਵੀ ਆਪਾਂ ਸਕਰੀਨ 'ਤੇ ਨੰਬਰ ਦਿੱਤਾ ਹੀ ਹੁੰਦਾ। ਤੇ ਇੱਕ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀ ਵੀ ਮੇਰੀਆਂ ਭੈਣਾਂ ਬਹੁਤ ਮੈਨੂੰ ਮੈਸੇਜ ਕਰਦੀਆਂ, ਫੋਨ ਕਾਲ ਕਰਦੀਆਂ ਵੀ ਤੁਸੀਂ ਜ਼ਿਆਦਾਤਰ ਕੱਪੜੇ ਦਾ ਕੰਮ, ਤੁਸੀਂ ਵੀਡੀਓ ਨਹੀਂ ਪਾਉਂਦੇ ਕੱਪੜਿਆਂ ਦੀ। ਬਹੁਤ ਭੈਣਾਂ ਮੈਨੂੰ ਫੋਨ ਕਾਲ ਲਾਉਂਦੀਆਂ ਨੇ, ਤੇ ਮੇਰਾ ਹਜੇ ਨਾ ਕੱਪੜਿਆਂ ਦੀ ਸੈਟਿੰਗ ਜਿਹੀ ਨਹੀਂ ਹੋਈਗੀ। ਕੋਈ ਗੱਲ ਨਹੀਂ, ਆਪਾਂ ਜ਼ਿਆਦਾ ਔਨਲਾਈਨ ਕੱਪੜੇ ਦਾ ਕੰਮ ਹੀ ਕਰਨਾ ਹੈਗਾ। ਮੇਰਾ ਹਜੇ ਥੋੜ੍ਹਾ ਜਿਹਾ ਸੈਟਿੰਗ ਦਾ ਕੰਮ ਜਿਹਾ ਨਹੀਂ ਸੀਗਾ, ਅਤੇ ਫਿਰ ਆਪਾਂ ਜ਼ਿਆਦਾਤਰ ਆਪਾਂ ਕੱਪੜੇ ਦੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਬਹੁਤ ਘੱਟ ਰੇਟਾਂ 'ਤੇ ਤੁਹਾਨੂੰ ਦਿਆ ਕਰਨੇ ਕੱਪੜੇ ਆਪਾਂ, ਕਿਉਂਕਿ ਮੈਂ ਕੱਪੜੇ ਦਾ ਰੇਟ ਆਪਾਂ ਵੈਸੇ ਹੀ ਬਹੁਤ ਘੱਟ ਲਾਉਂਦੀ ਹਾਂ, ਤਾਂ ਹੀ ਆਪਣਾ ਕੰਮ ਬਹੁਤ ਵਧੀਆ ਚੱਲਦਾ ਕੱਪੜੇ ਦਾ, ਕਿਉਂਕਿ ਮੈਂ ਰੇਟ ਬਹੁਤ ਘੱਟ ਲਾਉਂਦੀ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਵੀ ਮੈਂ ਕੀ ਕਾਰਨ ਘੱਟ ਇੰਨਾ ਕਿਉਂ ਲਾਉਂਦੀ ਹਾਂ। ਅਤੇ ਆਪਾਂ ਕੱਪੜੇ ਦਾ ਕੰਮ ਜ਼ਿਆਦਾ ਵਧਾਵਾਂਗੇ, ਜ਼ਿਆਦਾ ਵਧੀਆ ਵਰਾਇਟੀ ਲੈ ਕੇ ਆਇਆ ਕਰਾਂਗੇ। ਮੇਰੀ ਥੋੜ੍ਹੀ ਸੈਟਿੰਗ ਜਿਹੀ ਹੈ ਨਹੀਂ ਅਜੇ, ਅਤੇ ਜ਼ਰੂਰ ਆਪਾਂ ਇਹ ਕੰਮ ਜ਼ਿਆਦਾ ਵਧਾਉਣਾ ਕੱਪੜੇ ਦਾ, ਕੱਪੜੇ ਦਾ ਔਨਲਾਈਨ ਜ਼ਿਆਦਾ ਕੰਮ ਕਰਨਾ ਹੈਗਾ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਬਲੌਜ, ਦੱਸਿਓ ਜੀ। ਦੇਖੋ ਜੀ, ਬਹੁਤ ਹੀ ਸੋਹਣਾ ਬਣ ਕੇ ਤਿਆਰ। ਦੇਖੋ ਜੀ, ਤੁਹਾਨੂੰ ਵੀ ਇਸ ਤਰ੍ਹਾਂ ਪਸੰਦ ਹੋਵੇ, ਪੂਰੀਆਂ ਬਾਹਾਂ ਵਾਲਾ, ਹਾਫ ਬਾਹਾਂ ਵਾਲਾ, ਬਾਜੂ ਵਾਲਾ, ਜਿਵੇਂ ਵੀ ਹੋਵੇ ਤੁਸੀਂ ਬਣਵਾ ਸਕਦੇ ਆ। ਦੇਖੋ ਜੀ, ਲਓ ਜੀ ਦੇਖਿਓ, ਇਹ ਆਪਣਾ ਲੋਕਲ ਸੀ, ਉਹਨਾਂ ਦਾ ਫੋਨ ਆਇਆ ਸੀਗਾ ਵੀ ਅਸੀਂ ਲੈ ਕੇ ਜਾਣਾ। ਵੀਡੀਓ ਤੁਹਾਡੇ ਕੋਲ ਕੱਲ੍ਹ ਨੂੰ ਪਹੁੰਚੂਗੀ, ਅਤੇ ਇਹ ਆਪਾਂ ਅੱਜ ਬਣਾ ਲਈ ਕਿਉਂਕਿ ਉਹਨਾਂ ਨੇ ਲੈ ਕੇ ਜਾਣਾ ਗਾ। ਅੱਜ ਤੁਹਾਨੂੰ ਪਤਾ ਵੀ ਆਪਾਂ ਵਿਸਾਖੀ 'ਤੇ ਗਏ ਸੀ, ਤੁਹਾਨੂੰ ਉਹ ਦਿਖਾਈ ਹੈ ਵੀਡੀਓ। ਦੱਸਿਓ ਜੀ ਆਪਣਾ ਬਲੌਜ ਕਿੱਦਾਂ ਦਾ ਬਣਿਆ ਗਾ। ਇਸ ਤਰ੍ਹਾਂ ਆਪਾਂ ਡਿਜ਼ਾਈਨ ਬਣਾ ਤਾ, ਜਿਹੜੀ ਤੁਹਾਨੂੰ ਬੁਣਤੀ ਦਿਖਾਈ ਇਸ ਤਰ੍ਹਾਂ ਬਣ ਕੇ ਤਿਆਰ। ਲਓ ਜੀ ਦੇਖੋ ਜੀ, ਤੁਸੀਂ ਬਣਵਾਉਣਾ, ਤੁਸੀਂ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ। ਜਾਕਟ, ਕੋਟੀ, ਬਲੌਜ ਕੁਛ ਵੀ ਬਣਵਾਉਣਾ ਤਾਂ ਤੁਸੀਂ ਆਪਦੇ ਆਰਡਰ ਬੁੱਕ ਕਰਵਾਇਓ ਅਤੇ ਆਪਾਂ ਸੋ ਬਣਾ ਕੇ ਦੇਵਾਂਗੇ। ਚਲੋ ਜੀ, ਹਜੇ ਤਾਂ ਆਪਣੇ ਕੋਲ ਆਰਡਰ ਬਹੁਤ ਆਏ ਪਏ ਆ, ਆਪਾਂ ਉਹਨਾਂ ਦੇ ਰੈਡੀ ਕਰੀ ਜਾਂਦੇ ਹਾਂ ਅਤੇ ਜਿਵੇਂ ਜਿਵੇਂ ਤੁਹਾਡੇ ਆਰਡਰ ਆਉਣਗੇ, ਆਪਾਂ ਤੁਹਾਡਾ ਬਣਾਈ ਚੱਲਾਂਗੇ। ਲਓ ਜੀ, ਦੱਸਿਓ ਮੈਨੂੰ। ਇਹਦਾ ਰੇਟ ਆਪਾਂ ਉਹਨਾਂ ਨੂੰ ਲਾਇਆ ਸਾਢੇ ਪੰਜ ਸੌ ਰੁਪਈਆ, ਸਾਢੇ ਪੰਜ ਸੌ ਰੁਪਈਆ ਰੇਟ ਲਾਇਆ, ਲੋਕਲ ਹੀ ਆਪਣੇ ਇੱਥੋਂ। ਦੇਖੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਆਪਣੀ ਵੀਡੀਓ ਕਿੱਦਾਂ ਦੀ ਲੱਗੀ ਆ। ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ। ਲਓ ਜੀ, ਹੋਰ ਤਾਂ ਵੈਸੇ ਆਪਣੀ ਵੀਡੀਓ ਅੱਜ ਛੋਟੀ ਹੋਈ ਆ, ਕਿਉਂਕਿ ਆਪਣੇ ਕੋਲ ਤਾਂ ਇਕੱਲਾ ਬਲੌਜ ਬਣ ਕੇ ਰੈਡੀ ਹੋਇਆ ਸੀਗਾ, ਬਣ ਕੇ ਰੈਡੀ ਹੋ ਗਿਆ ਸੀ। ਮੈਂ ਕਿਹਾ ਚਲੋ ਦਿਖਾ ਦਾਂ ਤੁਹਾਨੂੰ। ਦੇਖੋ ਜੀ, ਸਾਢੇ ਪੰਜ ਸੌ ਰੇਟ ਲਾਇਆ, ਇਸ ਤਰ੍ਹਾਂ ਡਿਜ਼ਾਈਨ ਬਣ ਕੇ ਤਿਆਰ ਹੋਇਆ ਗਾ। ਲਓ ਜੀ, ਦੱਸਿਓ ਜੀ ਕਮੈਂਟ ਕਰਕੇ ਆਪਣਾ ਬਲੌਜ ਕਿੱਦਾਂ ਦਾ ਵਾ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਚਲੋ ਜੀ, ਠੀਕ ਆ। ਵੀ ਅਸੀਂ ਵੀਡੀਓ ਤਾਂ ਇਕੱਲੇ ਬਲੌਜ ਦੀ ਕਿਸੇ ਦੀ ਜ਼ਿਆਦਾ ਨਹੀਂ ਸੀਗੀ ਅਤੇ ਫਿਰ ਆਪਾਂ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਦਿਖਾਵਾਂਗੇ ਸ਼ਾਇਦ ਜੇ ਸਵੇਰੇ ਕੋਟੀ ਆਪਣੀ ਤਿਆਰ ਹੋ ਗਈ, ਕੋਟੀ ਬਣਾਈ ਜਾਂਦੇ ਹਾਂ। ਇਸ ਤਰ੍ਹਾਂ ਕਲਰ ਆ ਮਲਟੀ, ਬਹੁਤ ਸੋਹਣਾ। ਇਹ ਆਪਣੀ ਲਾਈ ਹੋਈ ਆ, ਬਣ ਕੇ ਤਿਆਰ ਹੋਈ, ਤੁਹਾਨੂੰ ਦਿਖਾਵਾਂਗੇ। ਅਤੇ ਲਓ ਜੀ, ਠੀਕ ਆ, ਮਿਲਦੇ ਹਾਂ ਫਿਰ ਆਪਾਂ ਕਿਸੇ ਨਵੀਂ ਵੀਡੀਓ ਨਾਲ। ਅੱਜ ਤਾਂ ਵੈਸੇ ਵੀਡੀਓ ਛੋਟੀ ਜਿਹੀ ਹੋਈ ਆ, ਬਲੌਜ ਦੀ ਹੋਈ ਆ, ਜ਼ਿਆਦਾ ਨਹੀਂ ਸੀ। ਹੋਰ ਮੇਰੇ ਕੋਲ ਕੁਛ ਦਿਖਾਉਣ ਵਾਸਤੇ ਹੈ ਨਹੀਂ ਸੀਗਾ। ਚਲੋ ਜੀ, ਠੀਕ ਆ, ਧੰਨਵਾਦ।